ਉਹ ਭਾਜੀ, ਰੱਬ ਦਾ ਵੀ ਕੀ ਕਸੂਰ ਵਾ?
ਥੁੱਕ ਦੇ ਮੇਰੇ ਮੂੰਹ ਤੇ, ਥੁੱਕ ਦੇ।
ਬਲਗਮ ਆ ਗਈ ਭਾਜੀ, ਬਲਗਮ ਆ ਗਈ। ਚਲੋ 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 ਚਲੋ।
3, 2, 1।
ਰੱਬ ਦਾ ਹੀ ਭਾਜੀ ਕੀ ਕਸੂਰ ਵਾ? ਧੱਕਾ ਇਦਾਂ ਦਾ ਹੋ ਜਾਂਦਾ ਵਾ।
ਜਿਹੜੀ ਅੱਗੇ ਨਹੀਂ ਮੰਨੀ ਤੇ ਹੁਣ ਮੰਨ ਲੈਣਗੇ।
ਜਿਹੜੀ ਰਹਿੰਦੀ ਖੁੰਦੀ ਕੁਸ। ਦੀਦੀ।
ਦੀਦੀ ਕਿਤੇ ਚੱਲੀ? ਗੋਡੇ ਗੋਡੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
2, 1।
ਜੇ ਮੇਰੀ ਗੱਲ ਨਾ ਨਾ ਮੰਨੀ, ਹਾਏ ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
2, 1।
ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ, ਵੇਖ ਲਿਓ।
1।
ਮੇਰੀ ਹਾਏ।
ਜੇ ਮੇਰੀ ਗੱਲ
ਭਾਜੀ ਉਹਨੇ ਕਹਿਣਾ ਇਹ ਆਪਣੇ ਵਾਰੀ ਹਾਈ।
ਚਲੋ ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
2, 1।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ, ਚੰਗੇ ਰਹੇਂਗੇ, ਚੰਗੀ ਰਹੇਂਗੀ। ਚਲੋ।
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
2, 1।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
1।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ, ਇੱਧਰ ਵੇਖ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਨਹੀਂ ਨਹੀਂ ਦੰਦਾ।
ਆਵੇ।
1, 2, 1।
ਚੱਲ ਦਾਲ ਤੇ ਬਣ ਹੀ ਗਈ ਆ, ਹੋਰ ਵੇਖ ਲੈਂਦੀ ਕੰਮ ਹੁਣ।
ਮੰਮੀ, ਕੀ ਡੇ ਆ ਕਰਨਾ?
ਪੁੱਤ, ਦਾਲ ਬਣਾ ਕੇ ਹਟੀ ਆ।
ਲੱਗੀ ਬੜੀ ਕਹਿਣਾ ਕੱਲ ਨੂੰ ਵੀਰ ਜੀ ਹੋਣਾਂ ਨੇ ਆਉਣਾ ਤੇ।
ਨਹੀਂ ਆ ਰਹੀ ਭੈਣ ਜੀ, ਬਸ ਦਬਕੇ ਮਾਰ।
ਨਾਰਮਲ
ਸੀਨ ਨਹੀਂ ਹੁੰਦਾ ਕਿ।
1।
ਚੱਲ ਦਾਲ ਤੇ ਬਣ ਗਈ ਆ। ਮੈਂ ਵੀ ਤਾਂ ਸਵੇਰ ਦੀ ਲੱਗੀ ਆ ਇੰਨੀ ਗਰਮੀ ਦੇ ਵਿੱਚ, ਕਾਹਲੇ ਨਹੀਂ ਪਈਦਾ ਹੁੰਦਾ। ਚੱਲ ਤੈਨੂੰ ਮੈਂ ਦਵਾਈ ਦੇ ਦਿੰਨੀ ਕੋਈ ਸਿਰ ਪੀੜ ਦੀ, ਖਾ ਲਾ ਤੂੰ। ਲਵਲੀ ਨਾਲ ਮੈਂ ਗੱਲ ਕੀਤੀ ਆ ਹੌਸ।
ਇਹ ਕਰ ਇਹ ਥੋੜੀ ਨਹੀਂ ਗੱਲ ਸੁਣੀ ਜਾਣੀ। 3, 2, 1।
ਜੇ ਜ਼ਹਿਰ ਹੈਗੀ ਨਾ, ਉਹ ਦੇ ਦਿਓ।
ਹਾਏ ਹਾਏ ਮੇਰੀ ਧੀ, ਏਦਾਂ ਨਾ ਕਰ, ਤੇਰੇ ਆਸਰੇ ਨਾਲ ਤੇ।
ਨਾ ਨਾ ਮੇਰੀ 1।
ਨਾ ਨਾ ਧੀਏ, ਜ਼ਹਿਰ ਖਾਣ ਤੇਰੇ ਦੁਸ਼ਮਣ।
ਜੇ ਤਾਂ ਤੁਸੀਂ ਇੱਥੇ ਰੱਖਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਨਾ ਰੱਖਣਾ ਤੇ ਆਪਣਾ ਹਾਲ ਵੇਖ ਲਿਓ ਫਿਰ।
ਏਸੀ ਵਾਲੀ ਗੱਲ ਕਰ ਲੈਣੀ ਕੀ ਆ?
ਤੇ ਲਵਲੀ, ਤੂੰ ਇੰਨਾ ਡਰਨ ਡਿਆ ਵਾ, ਥੋੜੀ ਬਹੁਤੀ ਤੇ ਗੱਲ ਕਰਨੀ ਸੀ ਨਾ ਉਹਦੇ ਨਾਲ।
ਉਹ ਮੇਰੇ ਕੋ ਥਾਣੇ ਛੇਤਰ ਨਹੀਂ ਖਾਦੇ ਜਾਂਦੇ ਜਾ ਕੇ ਆ ਵੇਖੋ। ਚੰਗਾ ਜਿਹੜਾ ਕੰਮ ਕਰਨ ਦੀਆਂ ਜੀ ਨਾ ਕਰੀ ਜਾਓ।
ਚੁੱਪ ਕਰਕੇ ਨਾ ਤੁਹਾਨੂੰ ਨੌਕਰਾਣੀ ਮੈਂ ਕਰਾਂਗੇ ਉੱਥੇ ਦਾ ਵੀ।
ਤੇ ਹੁਣ ਮੈਂ ਦੱਸੋ ਕੀ ਕਰਾਂ ਫਿਰ?
ਵੇ ਸਭ ਕੁਝ ਤੇਰੇ ਹੱਥ ਵੱਸ ਵਾ, ਤੂੰ ਸਭ ਕੁਝ ਕਰ ਸਕਦਾ ਵਾ।
ਮੈਂ ਚੱਲ ਜਾਣਾ ਵਾ, ਸਿੱਧੀ ਗੱਲ ਆ, 10 ਦਿਨ ਰਹਿ ਗਏ ਆ ਨਾ, ਮੈਂ ਚੱਲ ਜਾਣਾ ਵਾ ਮੁੱਕ ਕੇ ਮੁੜ ਕੇ ਨਹੀਂ ਨਿਕਲ।
ਮੰਮੀ,
ਉੱਪਰ ਦੀ ਕਹਿ ਰਹੇ ਭਰਾ। 3 2 1।
ਜੇ ਤੇਰੇ ਕੋ ਕੁਝ ਨਹੀਂ ਨਾ ਹੁੰਦਾ, ਫਿਰ ਸਾਨੂੰ ਮਾਵਾਂ ਧੀਆਂ ਨੂੰ ਨਾ ਨੌਕਰਾਣੀਆਂ ਬਣਾ ਛੱਡ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਰਹੇਗਾ।
ਜੇ ਅੱਜ ਵੀਡੀਓ ਛੇਤੀ ਬਣਾਉਣੇ ਆ ਨਾ ਤੇ ਜਾਣ ਖੜ। 1।
ਆਪਣਾ ਸੋਚੀ ਜਾਵੀਂ।
ਤੇ ਮੇਰੀ ਗੱਲ ਸੁਣੋ, ਇਹਨੇ ਇਦਾਂ ਨਹੀਂ ਸੈੱਟ ਆਉਣਾ।
ਉੱਪਰ ਦੀ ਟਿਕਟ।
ਐਂਡ 1।
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ ਤੇ ਮੇਰੀ
1 2 1।
ਹਾਏ ਹਾਏ, ਸਵੇਰ ਦੀ ਥੱਕ ਗਈ। ਬਣਾਉਣ ਨੂੰ ਰਮਨ ਤੇ ਗੱਡੀ ਚਾਹੀਦੀ ਆ ਤੁਹਾਨੂੰ ਪਿਓ ਪੁੱਤਾਂ ਨੂੰ। ਤੁਸੀਂ ਦੋਵੇਂ ਨਹੀਂ ਬੁਰੇ ਬਣਦੇ ਵੀ ਅਸੀਂ ਨਹੀਂ ਬੁਰੇ ਬਣਨਾ।
ਮਾਸਟਰ ਗਾੜੀ।
ਬੋਲ।
1।
ਰਮਨ, ਚੁੱਪ ਕਰਕੇ ਕੰਮ ਕਰੀ ਜਾ।
ਉਹ ਭੈਣ ਜੀ, ਅੱਗੇ ਗੱਲ ਕੀ ਚੱਲਣੀ ਆ, ਬਥੇਰਾ ਉਹਨੂੰ ਤਾਂ ਮੈਂ ਵੱਢਿਆ ਵਾ ਤੇ ਉਹ ਗਾੜੀਆਂ ਕਹੀ ਜਾਂਦੀ ਆ ਵਿਚੋਲਿਆਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵਿਚੋਲੇ ਨੂੰ ਇੰਨਾ ਪਤਾ ਸੀ ਵੀ ਉਂਗਲ ਗਾਂਹ ਕਰਕੇ ਛਾਪ ਪਾਉਣੀ ਆ, ਤੇ ਇੰਨਾ ਨਹੀਂ ਪਤਾ ਵੀ ਕਿੱਡੀ ਵੀ ਪਾਉਣੀ।
1।
ਮੈਂ ਕਿਹਾ ਛਾਪ ਪਵਾਉਣ ਦਾ ਤੁਹਾਨੂੰ ਪਤਾ ਸੀਗਾ ਵੀ ਉਹ ਪਵਾਉਣੀ ਆ।
ਗੱਲ ਕੋਲ ਮੈਨੂੰ ਲੱਗਦਾ ਇੰਨੀ ਕੀ ਆ, ਕਦੋਂ ਦੇ ਅਸੀਂ ਇੱਥੇ ਆਣ ਕੇ।
ਮਾਸਟਰ ਪੱਖਾ ਚਲਾ।
2 1।
ਇਹਨਾਂ
2 1।
ਨਹੀਂ, ਕਿਹੜੀ ਦੁਨੀਆ 'ਚ ਫਿਰਨ ਡਈ ਆ?
ਯਾਰ, ਸਾਰੀਆਂ ਗਲਤੀਆਂ ਤੂੰ ਹੀ ਕਰਨੀਆਂ। 1।
ਤੁਸੀਂ ਕਰ ਲਓ ਜੋ ਕਰਨਾ, ਵੇਖਣਾ ਭਲਾ ਕੁੜੀ ਨੂੰ ਕੀ ਤੰਗ ਕਰਦੇ ਆ। ਓਹੋ। ਤੇ ਕਿ ਭੈਣ ਜੀ ਆਪਣੇ ਕੋਲੋਂ ਹੀ ਕਹਿਣ ਦੇ ਹੋਣ ਤੇ ਉਹ ਤੇ ਮੈਂ ਕਹਿੰਦਾ ਕਿ ਸਾਰਾ ਕੰਮ ਹੀ ਉਹਨਾਂ ਦਾ।
ਗੋੜੇ ਗੋੜੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
2 1।
ਜੇ ਮੇਰੀ ਗੱਲ ਨਾ ਨਾ ਮੰਨੀ, ਹਾਏ ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
2 1।
ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ, ਵੇਖ ਲਿਓ।
1।
ਮੇਰੀ ਹੋਏ।
ਜੇ ਮੇਰੀ ਗੱਲ
ਭਾਜੀ ਉਹਨੇ ਕਹਿਣਾ ਵੀ ਆਪਣੇ ਵਾਰੀ ਹਾਈ।
ਚਲੋ ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
2 1।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ, ਚੰਗੇ ਰਹੇਂਗੇ, ਚੰਗੀ ਰਹੇਂਗੀ। ਚਲੋ।
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
2 1।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
1।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ ਇੱਧਰ ਵੇਖ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਨਹੀਂ ਨਹੀਂ ਦੰਦਾ।
ਆਵੇ।
1 2 1।
ਚੱਲ ਦਾਲ ਤੇ ਬਣ ਹੀ ਗਈ ਆ, ਹੋਰ ਵੇਖ ਲੈਂਦੀ ਕੰਮ ਹੁਣ।
ਮੰਮੀ, ਕੀ ਡੇ ਆ ਕਰਨ?
ਪੁੱਤ, ਦਾਲ ਬਣਾ ਕੇ ਹਟੀ ਆ।
ਲੱਗੀ ਬੜੀ ਕਹਿਣਾ ਕੱਲ ਨੂੰ ਵੀਰ ਜੀ ਉਹਨਾਂ ਨੇ ਆਉਣਾ ਤੇ
ਯਾਰ ਇਹ ਭੈਣ ਜੀ ਨੂੰ ਦਬਕੇ ਮਾਰ।
ਨਾਰਮਲ ਸੀ।
ਸੀਨ ਨਹੀਂ ਹੁੰਦਾ ਕਿ।
1।
ਚੱਲ ਦਾਲ ਤੇ ਬਣ ਗਈ ਆ। ਮੈਂ ਵੀ ਤਾਂ ਸਵੇਰ ਦੀ ਲੱਗੀ ਆ ਇੰਨੀ ਗਰਮੀ ਦੇ ਵਿੱਚ, ਕਾਲੇ ਨਹੀਂ ਪਈਦਾ ਹੁੰਦਾ। ਚੱਲ ਤੈਨੂੰ ਮੈਂ ਦਵਾਈ ਦੇ ਦਿੰਨੀ ਕੋਈ ਸਿਰ ਪੀੜ ਦੀ, ਖਾ ਲਾ ਤੂੰ। ਲਵਲੀ ਨਾਲ ਮੈਂ ਗੱਲ ਕੀਤੀ ਆ ਹੁਣ।
ਇਹ ਕਰ ਇਹ ਥੋੜੀ ਨਹੀਂ ਗੱਲਾਂ ਸੁਣੀਆਂ ਗਈਆਂ। 3 2 1।
ਜੇ ਜ਼ਹਿਰ ਹੈਗੀ ਨਾ, ਉਹ ਦੇ ਦਿਓ।
ਹਾਏ ਹਾਏ ਮੇਰੀ ਧੀ, ਏਦਾਂ ਨਾ ਕਰ, ਤੇਰੇ ਆਸਰੇ ਨਾਲ ਤੇ
ਨਾ ਨਾ ਮੇਰੀ 1।
ਨਾ ਨਾ ਧੀਏ, ਜ਼ਹਿਰ ਖਾਨ ਤੇਰੇ ਦੁਸ਼ਮਣ।
ਜੇ ਤਾਂ ਤੁਸੀਂ ਇੱਥੇ ਰੱਖਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਨਾ ਰੱਖਣਾ ਤੇ ਆਪਣਾ ਹਾਲ ਵੇਖ ਲਿਓ ਫਿਰ।
ਏਸੀ ਵਾਲੀ ਗੱਲ ਕਰ ਲੈਣੀ ਕੀ ਆ?
ਤੇ ਲਵਲੀ, ਤੂੰ ਇੰਨਾ ਡਰਨ ਡਿਆ ਵਾ, ਥੋੜੀ ਬਹੁਤੀ ਤੇ ਗੱਲ ਕਰਨੀ ਸੀ ਨਾ ਉਹਦੇ ਨਾਲ।
ਉਹ ਮੇਰੇ ਕੋ ਥਾਣੇ ਛੇਤਰ ਨਹੀਂ ਖਾਦੇ ਜਾਂਦੇ ਜਾ ਕੇ, ਆ ਵੇਖੋ। ਚੰਗਾ ਜਿਹੜਾ ਕੰਮ ਕਰਨ ਦੀਆਂ ਜੀ ਨਾ ਕਰੀ ਜਾਓ।
ਚੁੱਪ ਕਰਕੇ ਨਾ ਤੁਹਾਨੂੰ ਨੌਕਰਾਣੀ ਕਿਆ ਕਰਾਂਗੇ ਉੱਥੇ ਦਾ ਵੀ।
ਤੇ ਹੁਣ ਮੈਂ ਦੱਸੋ ਕੀ ਕਰਾਂ ਫਿਰ?
ਵੇ ਸਭ ਕੁਝ ਤੇਰੇ ਹੱਥ ਵੱਸ ਵਾ, ਤੂੰ ਸਭ ਕੁਝ ਕਰ ਸਕਦਾ ਵਾ।
ਮੈਂ ਚੱਲ ਜਾਣਾ ਵਾ, ਸਿੱਧੀ ਗੱਲ ਆ, 10 ਦਿਨ ਰਹਿ ਗਏ ਆ ਨਾ, ਮੈਂ ਚੱਲ ਜਾਣਾ ਵਾ ਮੁੱਕ ਕੇ।
ਮੰਮੀ,
ਮੋੜ ਮੋੜ ਕੇ ਨਹੀਂ ਨਿਕਲ।
ਉੱਪਰ ਦੀ ਕਹਿ ਰਹੇ ਭਰਾ। 3 2 1।
ਜੇ ਤੇਰੇ ਕੋ ਕੁਝ ਨਹੀਂ ਨਾ ਹੁੰਦਾ, ਫਿਰ ਸਾਨੂੰ ਮਾਵਾਂ ਧੀਆਂ ਨੂੰ ਨਾ ਨੌਕਰਾਣੀਆਂ ਬਣਾ ਛੱਡ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਰਹੇਗਾ।
ਜੇ ਅੱਜ ਵੀਡੀਓ ਛੇਤੀ ਬਣਾਉਣੇ ਆ ਨਾ ਤੇ ਜਾਣ ਖਰ। 1।
ਆਪਣਾ ਸੋਚੀ ਜਾਵੀਂ।
ਤੇ ਮੇਰੀ ਗੱਲ ਸੁਣੋ, ਇਹਨੇ ਇਦਾਂ ਨਹੀਂ ਸੈੱਟ ਆਉਣਾ।
ਉੱਪਰ ਦੀ ਟਿਕਟ।
ਐਂਡ 1।
ਮੰਮੀ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ ਤੇ ਮੇਰੀ
1 2 1।
ਹਾਏ ਹਾਏ, ਸਵੇਰ ਦੀ ਥੱਕ ਗਈ। ਬਣਾਉਣ ਨੂੰ ਰਮਨ ਤੇ ਗੱਡੀ ਚਾਹੀਦੀ ਆ ਤੁਹਾਨੂੰ ਪਿਓ ਪੁੱਤਾਂ ਨੂੰ, ਤੁਸੀਂ ਦੋਵੇਂ ਨਹੀਂ ਬੁਰੇ ਬਣਦੇ ਵੀ ਅਸੀਂ ਨਹੀਂ ਬੁਰੇ ਬਣਨਾ।
ਮਾਸਟਰ ਗਾੜੀ।
ਬੋਲ।
1।
ਰਮਨ, ਚੁੱਪ ਕਰਕੇ ਕੰਮ ਕਰੀ ਜਾ।
ਉਹ ਭੈਣ ਜੀ, ਅੱਗੇ ਗੱਲ ਕੀ ਚੱਲਣੀ ਆ, ਬਥੇਰਾ ਉਹਨੂੰ ਤਾਂ ਮੈਂ ਵੱਢਿਆ ਵਾ ਤੇ ਉਹ ਗਾੜੀਆਂ ਕਹੀ ਜਾਂਦੀ ਆ ਵਿਚੋਲਿਆਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵਿਚੋਲੇ ਨੂੰ ਇੰਨਾ ਪਤਾ ਸੀ ਵੀ ਉਂਗਲ ਗਾਂਹ ਕਰਕੇ ਛਾਪ ਪਾਉਣੀ ਆ, ਤੇ ਇੰਨਾ ਨਹੀਂ ਪਤਾ ਵੀ ਕਿੱਡੀ ਵੀ ਹੋਣੀ।
1।
ਮੈਂ ਕਿਹਾ ਛਾਪ ਪਵਾਉਣ ਦਾ ਤੁਹਾਨੂੰ ਪਤਾ ਸੀਗਾ ਵੀ ਉਹ ਪਵਾਉਣੀ ਆ।
ਗੱਲ ਕੋਲ ਮੈਨੂੰ ਲੱਗਦਾ ਇੰਨੀ ਕੀ ਆ, ਕਦੋਂ ਦੇ ਅਸੀਂ ਇੱਥੇ ਆਣ ਕੇ।
ਮਾਸਟਰ ਪੱਕਾ ਚਲਾ।
2 1।
ਇਹਨਾਂ
2 1।
ਨਹੀਂ, ਕਿਹੜੀ ਦੁਨੀਆ 'ਚ ਫਿਰਨ ਡਈ ਆ?
ਯਾਰ, ਸਾਰੀਆਂ ਗਲਤੀਆਂ ਤੂੰ ਹੀ ਕਰ ਰਹੀਆਂ। 1।
ਤੁਸੀਂ ਕਰ ਲਓ ਜੋ ਕਰਨਾ, ਵੇਖਣਾ ਭਲਾ ਕੁੜੀ ਨੂੰ ਕੀ ਤੰਗ ਕਰਦੇ ਆ। ਓਹੋ। ਤੇ ਕਿ ਭੈਣ ਜੀ ਆਪਣੇ ਕੋਲੋਂ ਹੀ ਕਹਿਣ ਦੇ ਹੁਣ ਤੇ ਉਹ ਤੇ ਮੈਂ ਕਹਿੰਦਾ ਕਿ ਸਾਰਾ ਕੰਮ ਹੀ ਉਹਨਾਂ ਦਾ।